ਉਹਨਾਂ ਤੋਂ ਇੱਕ ਸ਼ਬਦ ਵੀ ਜਿਹੜਾ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਹਾਏ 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 ਹਾਏ। Narendra Modi go back, go back. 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 ਹਾਏ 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 ਹਾਏ। Narendra Modi go back, go back, go back. Narendra Modi go back, go back, go back. Narendra Modi go back, go back, go back. Punjab Bhajpa ਹਾਏ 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 ਹਾਏ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Go back, go back. ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਹਾਏ ਹਾਏ ਹਾਏ। ਗੁਜਰਾਤ ਮੁਰਦਾਬਾਦ। ਇਹ ਸਰਕਾਰ ਦਾ ਰਵੱਈਆ ਦੇਖ ਲਓ ਜੀ, ਸ਼ਾਂਤੀਪੂਰਨ ਤਰੀਕੇ ਨਾਲ ਬੈਠੇ ਨੂੰ ਸਾਨੂੰ ਇਹਨਾਂ ਦਾ ਕੋਈ ਸਰਕਾਰ ਮੁਰਦਾਬਾਦ, ਮੋਦੀ ਸਰਕਾਰ
ਮੇਰੀ ਮਰਜ਼ੀ ਨਾਲ ਨਹੀਂ ਨਹੀਂ ਮੈਂ ਤਾਂ ਕਹਿ ਰਿਹਾ
ਸਾਨੂੰ ਬੈਠਿਆਂ ਨੂੰ ਲੈ ਕੇ ਜਾ ਰਹੇ ਆ, ਸਾਨੂੰ ਤਾਂ
ਨਾ ਕਰੋ ਇਦਾਂ।
ਸਰਕਾਰ ਮੁਰਦਾਬਾਦ।
ਬਾਬਾ ਜੀ ਅੰਦਰ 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 ਹੋ ਯਾਰ।
Narendra Modi go back, go back, go back.
ਚਲੋ ਭਾਈ ਸਾਹਿਬ,
Go back, go back.
ਡੰਡੇ ਵੱਜਣਗੇ ਯਾਰ।
Go back, go back. ਤੁਸੀਂ ਦੇਖ ਲਓ ਜੀ, ਆਹ ਲੋਕਤੰਤਰ ਦਾ ਘਾਣ। ਅਸੀਂ ਸ਼ਾਂਤੀਪੂਰਨ ਤਰੀਕੇ ਨਾਲ ਬੈਠ ਕੇ ਪ੍ਰੋਟੈਸਟ ਵੀ ਨਹੀਂ ਕਰਦੇ ਕਰ ਸਕਦੇ, ਤਾਂ ਹੋਰ ਇਹ ਤੋਂ ਗਾਏ ਸਰਕਾਰ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ?
ਮੰਨਦੇ ਹੋ ਲੋਕਤੰਤਰ ਆ ਜੀ?
ਲੋਕਤੰਤਰ ਦਾ ਜੇ ਹੁੰਦਾ ਤੇ ਅੱਜ ਆਹ ਹਾਲ ਨਾ ਹੁੰਦਾ। ਇਹ ਸਭ ਤੋਂ ਵੱਡੀ ਲੋਕਤੰਤਰ ਦਾ ਘਾਣ ਕਰਨ ਵਾਲੀ ਸਰਕਾਰ।
ਪੁਲਿਸ ਵੱਲੋਂ ਹੁਣ ਹਿਰਾਸਤ 'ਚ ਲਿਆ ਗਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਸਰਕਾਰ ਵੀ ਬੀ ਟੀਮ ਬਣ ਕੇ ਬੀਜੇਪੀ ਦਾ ਕੰਮ ਕਰ ਰਹੀ ਆ। ਇਹ ਸਾਰੇ ਰਲੇ ਆ, ਕਿਸਾਨਾਂ ਦਾ ਜਿਹੜਾ ਘਾਣ ਕਰ ਰਹੇ ਆ। ਲੋਕ ਇਹਨਾਂ ਤੋਂ ਜਾਣੂ ਪੂਰੀ ਤਰ੍ਹਾਂ ਹੋ ਚੁੱਕੇ ਆ।
ਬਿਲਕੁਲ ਤਸਵੀਰਾਂ ਦੇਖ।
ਚਲੋ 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 ਚਲੋ।
ਕੀ ਕਹਿਣਾ ਚਾਹੋਗੇ?
ਹਿਰਾਸਤ ਤੇ ਲਿਆ ਗਿਆ। ਮੋਦੀ ਸਰਕਾਰ ਹਾਏ ਹਾਏ! ਦੇਖੋ, ਪੁਲਿਸ ਪੁਲਿਸ ਪ੍ਰਸ਼ਾਸਨ ਧੱਕੇ ਨਾਲ ਸਾਨੂੰ ਉੱਥੋਂ ਚੱਕ ਕੇ ਲਿਜਾ ਕੇ ਸਾਡੇ ਜਿਹੜੇ ਹੱਕੀ ਮੰਗਾਂ ਆ।
ਮੁਰਦਾਬਾਦ, ਮੋਦੀ ਸਰਕਾਰ
ਮੁਰਦਾਬਾਦ, ਮੁਰਦਾਬਾਦ।